ਗੁਰਦਾਸਪੁਰ ਦੇ ਮੁੱਖ ਬਾਜ਼ਾਰ ਵਿੱਚ ਅੱਜ ਅਚਾਨਕ ਦੁਕਾਨਾਂ ਵਿੱਚ ਅੱਗ ਲੱਗ ਗਈ ਅਤੇ ਦੇਖਦੇ ਹੀ ਦੇਖਦੇ ਕਰੀਬ 6 ਦੁਕਾਨਾਂ ਇਸ ਅੱਗ ਦੀ ਚਪੇਟ ਵਿੱਚ ਆ ਗਈਆਂ ਅਤੇ ਅੱਗ ਇੰਨੀ ਭਿਆਨਕ ਹੈ ਕਿ ਅੱਗ ਦੀਆਂ ਲਪਟਾਂ ਵਿੱਚ ਪੂਰਾ ਇਲਾਕਾ ਸਹਿਮ ਦਾਏ ਮਾਹੌਲ ਵਿੱਚ ਹੈ ਉਧਰ ਹੀ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਹੋ ਸਕਦਾ ਹੈ ਕਿ ਇਹ ਅੱਗ ਲੱਗਣ ਦੀ ਵਜ੍ਹਾ ਸ਼ਾਰਟ ਸਰਕਟ ਹੋ ਸਕਦੀ ਹੋਵੇ ਉਧਰ ਮੌਕੇ ਤੇ ਪਹੁੰਚਿਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਦੁਕਾਨ ਮਾਲਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਤੇ ਇਸ ਘਟਨਾ ਦੇ ਚਲਦਿਆਂ ਚਾਰੇ ਪਾਸੇ ਹਫੜਾ ਤਫੜੀ ਮੱਚੀ ਹੋਈ ਹੈ। ਜਗ੍ਹਾ ਤੇ ਹੋਈ ਹੈ 8:35 ਦੇ ਉੱਤੇ ਅਸੀਂ ਸ਼ੌਪ ਬੰਦ ਕਰਕੇ ਗਏ ਆ ਸਾਰਾ ਬਾਜ਼ਾਰ ਬੰਦ ਹੋ ਗਿਆ ਤੇ ਕੋਈ ਇੱਕ ਦੀ ਦੁਕਾਨ ਖੁੱਲੀ ਸੀ। ਕਰੀਬ 9:45 ਮਿੰਟ ਤੇ ਅੱਗ ਲੱਗੀ ਹੈ। ਲੋਕਾਂ ਨੇ ਕਾਲ ਕੀਤੀ 10-15 ਮਿੰਟ 'ਚ ਫਾਇਰ ਬ੍ਰਿਗੇਡ ਵਾਲੇ ਆ ਗਏ ਨੇ। ਤੇ 8:45 ਦੇ ਮਤਲ ਅਗ ਲੱਗੀ ਆ 9 ਵਜੇ ਤੱਕ ਫਾਇਰ ਬ੍ਰਿਗੇਡ ਆ ਗਈ ਆ ਲਾਂਗਾ ਮੈਂ ਪਾ ਦਾਂਗਾ ਉਹਦੇ ਬਾਅਦ ਇਹ ਸ਼ੁਰੂ ਹੋਈ ਆ ਸਭ ਤੋਂ ਪਹਿਲਾਂ ਜਿਹੜਾ ਰਾਧਾ ਸਵਾਮੀ ਪਰਸ ਵਾਲੇ ਚੰਡ ਟੇਲਰ ਦੀ ਪਹਿਲੀ ਦੁਕਾਨ ਸੀ ਜਿਹੜੀ ਉਹਨਾਂ ਦੇ بیٹے ਦੀ ਦੁਕਾਨ ਆ ਉਹਦੇ ਨਾਲ ਮਦਰਾਸ ਕਲਾਥ ਹਸਮਨ ਲੱਗੀ ਆ ਉਹ ਤੋਂ ਉਰੇ ਜਿਹੜੇ ਆ ਦੋ ਕੋਸ਼ਲ ਬ੍ਰਦਰ ਜਿਹੜੇ ਆ ਉਹਨਾਂ ਦਾ ਉਹਨਾਂ ਦੀਆਂ ਦੋਵਾਂ ਭਰਾਵਾਂ ਦੀਆਂ ਰੈਡੀ ਟੋਟਲ ਕਿੰਨੀਆਂ ਦੁਕਾਨਾਂ ਨੂੰ ਅਗ ਲੱਗੀ ਟੋਟਲ 6 ਦੁਕਾਨਾਂ ਨੂੰ ਲੱਗੀ ਉਹਦੇ ਉੱਤੇ ਆ ਪਵਨ ਮਨਿਆਰੀ ਵਾਲੇ ਨੂੰ ਚੂਰੀ ਜੁਐਲਰ ਲਾਸ ਸੀ ਉਹਦਾ ਬਚਾ ਦੁਕਾਨਾ ਟੋਟਲ ਲਾਸ ਨਹੀਂ ਬਚਾਵਾ ਦੇਖੋ ਉਹਲੀ ਥੋੜਾ ਬਚਾਵਾ ਬਾਕੀ ਚਾਰ ਪੰਜ ਟੋਟਲ ਲਾਸ ਤੁਹਾਨੂੰ ਕਿਵੇਂ ਪਤਾ ਲੱਗਾ ਜੀ ਸਾਨੂੰ ਬਾਜ਼ਾਰ ਚੋਂ ਫੋਨ ਆਇਆ ਕਿ ਤੁਹਾਡੇ ਲੱਗੇ ਅੱਗ ਲੱਗੀ ਹੈ ਛੇਤੀ ਜਾਓ ਅਸੀਂ ਫਿਰ 도ੜੇ ਆਏ ਆ ਸਾਰੇ ਆ ਕੇ ਮਾਈਨੋ ਹਸਪੀਟਲ ਤੋਂ ਵੀ ਪਾਣੀ ਲਾਇਆ ਨਾਲ ਕੀ ਕਰੂੰਗੀ ਭਾਈ ਅੱਗ ਤੇ ਇਹ ਨਹੀਂ ਪਤਾ ਲੱਗ ਸਕਿਆ ਜੀ ਸਰਕਾ ਤਾਂ ਜਿਹੜਾ ਹੂਨ ਦੇ ਨਾਲ ਇੱਕ ਦੁਕਾਨ ਦੇ ਚੱਗ ਲੱਗੀ ਆ ਇੱਕ ਦੁਕਾਨ ਤੋਂ ਉਹ ਪੱਖ ਦੇ ਪੱਖ ਦੇ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਆ ਗਈ ਆ ਅਸੀਂ ਤੇ ਇਹ ਕਵਾਂਗੇ ਵੀ ਅਸੀਂ ਬਿਜਲੀ ਬੋਰਡ ਨੂੰ ਸਾਰਾ ਬਾਜ਼ਾਰ ਜਿਹੜਾ ਵਾ ਹਨੂਮਨ ਚੌਂਕ ਤੋਂ ਲੈ ਕੇ ਬਾਟਾ ਚੌਂਕ ਤੱਕ ਕਿੰਨੇ ਤੋਂ ਜੋੜਨੇ ਕਿੰਨੀ ਵਾਰੀ ਅਸੀਂ ਤਾਰ ਜਿਹੜੀ ਆ ਉਹ ਮੰਗਵਾਈ ਆ ਅਸੀਂ ਆਪਣੇ ਖਰਚਿਆਂ ਤੇ ਵੀ ਤਾਰ ਜਿਹੜੀ ਆ ਉਹ ਮੰਗਵਾਈ ਆ ਇਹ ਨਾਂ ਤੇ ਬਿਜਾਰ ਚੋਂ ਤਾਰਾਂ ਬਦਲਦੇ ਆ ਨਾ ਜੋੜੇ ਪੜਦੇ ਆ ਇਹ ਕਦੀ ਕਹਿੰਦੇ ਸਾਡੇ ਕੋਲ ਤਾਰਾਂ ਐ ਨਹੀਂ ਬਣੀ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ ਸ਼ਾਰਟ ਸ਼ਾਰਟ ਸਰਕਟ ਦੇ ਨਾਲ ਹੀ ਅੱਗ ਲੱਗੀ ਆ ਜੀ ਸਾਰੀ ਇਹ ਜਿੰਨੀ ਅੱਗ ਲੱਗੀ ਆ ਸ਼ਾਰਟ ਸਰਕਟ ਕਿੰਨੇ ਦੁਕਾਨਾਂ ਹੰਦਲ ਸੜ ਗਈਆਂ ਇਹ ਪੰਜ ਦੁਕਾਨਾਂ ਸੜ ਗਈਆਂ ਜੀ ਪੰਜਾਂ ਦੁਕਾਨਾਂ ਦਾ ਰਿਆ ਕੱਖ ਨਹੀਂ ਗਾ ਜੀ ਕਿੰਕੋਸ਼ ਨਹੀਂ ਰਿਹਾ ਅੰਦਰ ਨਾਏ ਜਾ ਰਿਆਂ ਦੇ ਵਪਾਰੀ ਬੰਦਾ ਤਾਂ ਪਹਿਲਾਂ ਹੀ ਵਪਾਰੀ ਵਪਾਰੀ ਵਰਗ ਦੇ ਪਹਿਲਾਂ ਹੀ ਉਜੜਿਆ ਪਿਆ ਇੱਕ ਮੰਦੇ ਦੀ ਮਾਰ ਉਤੋਂ ਉਜੜਿਆ ਪਿਆ ਕਾਰੋਬਾਰ ਹੈ ਨਹੀਂ ਉਤੋਂ ਦੁਕਾਨਾਂ ਨੂੰ ਜਿਹੜੀ ਅੱਗ ਲੱਗੀ ਆ ਨਾ ਕਿਹੇ ਪ੍ਰਸ਼ਾਸਨ ਨੇ ਨਾ ਕਿਹੇ ਨੇ ਨਾ ਕੋਈ ਮਦਦ ਕਰਨੀ ਆ ਨਾ ਕੋਈ ਲੈਣਾ ਤੇ ਨਾ ਕੋਈ ਦੇਣਾ ਜੀ ਟੀਮਾਂ ਟਾਈਮ ਨਾਲ ਪਹੁੰਚ ਗਏ ਸੀ ਇੱਥੇ ਟੀਮਾਂ ਟੀਮਾਂ ਜਿਹੜੀਆਂ ਪਹੁੰਚੀਆਂ ਨੇ ਪਾਣੀ ਆਉਂਦੀ ਪਾਣੀ ਵਾਲੀ ਗੱਡੀ ਜਿਹੜੀ ਪਹਿਲੀ ਗੱਡੀ ਆਈ ਆ ਉਦੋਂ ਤੇ ਪਾਣੀ ਨਹੀਂ ਚੱਲਿਆ ਪਾਣੀ ਵਾਲੀ ਗੱਡੀ ਜਿਹੜੀ ਪਹਿਲੀ ਗੱਡੀ ਆਈ ਆ ਉਦੋਂ ਤੇ ਪਾਣੀ ਨਹੀਂ ਚੱਲਿਆ ਉਹ ਤਾਂ ਪਾਣੀ ਖੜੀ ਰਹੀ ਆ 20 ਮਿੰਟ ਪਹਿਲੇ ਜਦੋਂ ਆਗਲ ਲੱਗੀ ਨੂੰ ਉਸ ਤੋਂ ਫੋਨ ਕੀਤਾ ਉਹਨਾਂ ਨੂੰ ਉਹ ਤਾਂ ਨਹੀਂ ਕੋਈ ਪਹੁੰਚਿਆ ਫਿਰ ਮੈਂ ਸੈਂਟਰ ਵਿੱਚ ਖੜੀ ਰਹੀ ਆ ਕੋਈ ਨਹੀਂ ਆਇਆ ਕਿਹਾ ਸੀ ਮੈਂ ਗੱਡੀ ਵਾਲਾ ਕਿ ਉੱਥੇ ਗਿਆ ਹਾਂ ਉੱਥੇ ਜਿੱਥੇ ਪਹੁੰਚਿਆ ਉਹ ਕਹਿੰਦੇ ਹੁਣ ਇਹਦੇ ਜਦੋਂ ਜੀ ਪੀ ਬੱਦੀ ਆਈ ਫਿਰ ਆਪ ਹੀ ਮਸਲਤੀ ਜੀ ਸਾਰੇ ਪਬਲਿਕ ਨੇ ਤੇ ਨੇ ਅਕਾ ਲੁੱਟੀ ਅਡਲ ਰਾਜਦਾਰੋਂ ਪਾਣੀ ਲੈਂਦਾ ਤੇ ਆਪ ਲਈ ਬਾਦ ਦੇ ਨਾਲ ਪਾਣੀ ਪਿਚਾ ਹੁਣ ਵੀ ਜਿਹੜੀ ਉਹ ਪਬਲਿਕ ਹੀ ਲੱਗੀ ਹੋਈ ਆ ਜਿਆਦਾ ਜਿਆਦਾ ਜਿਹੜੀ ਉਹ ਪਬਲਿਕ ਹੀ ਸਾਹਮਣੇ ਕੈਮਰਾ ਮਾਰ ਕੇ ਵੇਖੋ ਪਬਲਿਕ ਹੀ ਜਿਹੜੀ ਸ਼ਰਤ ਲੱਗਦਾ ਜੀ ਲਾਪਰਵਾਹੀ ਹੋਈ ਆ ਇਹ ਸਾਰੀ